ਸ਼੍ਰੀ ਅਕਾਲ ਤਖਤ ਸਾਹਿਬ ਦੀ ਤੁਲਨਾ RSS ਦੇ ਨਾਲ ਕਰ ਰਹੇ ਹੋ ਕਿ RSS ਜਿਵੇਂ ਬੀਜੇਪੀ ਲਈ ਪਿੱਚ ਤਿਆਰ ਕਰਦੀ ਹੈ, ਉਵੇਂ ਅਸੀਂ ਪਿੱਚ ਤਿਆਰ ਕਰਾਂਗੇ। ਯਾਰ, RSS ਦੀ ਤੁਲਨਾ ਸ਼੍ਰੀ ਅਕਾਲ ਤਖਤ ਸਾਹਿਬ ਨਾਲ? ਤੇ RSS ਜੇ ਤੁਹਾਨੂੰ ਇੰਨੀ ਵਧੀਆ ਲੱਗਦੀ ਆ, ਇੰਨੀ ਆਰਗੇਨਾਈਜ਼ ਵਧੀਆ ਲੱਗਦੀ ਆ, ਇੰਨੀ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਵਧੀਆ ਲੱਗਦਾ, ਫਿਰ ਅਸੀਂ ਕੀ ਸਮਝੀਏ? ਇਹ ਕਿਹੜੀ ਐਨਕਾਂ ਨਾਲ ਤੁਸੀਂ ਗੱਲ ਕਰ ਰਹੇ ਹੋ ਕਿ ਜੇ RSS ਦੀ ਵਿਚਾਰਧਾਰਾ ਜਾਂ ਉਹਨਾਂ ਦੀ ਆਰਗੇਨਾਈਜ਼ ਕੰਮ ਕਰਨ ਦਾ ਤਰੀਕਾ ਇੰਨਾ ਵਧੀਆ, ਤਾਂ ਤੁਸੀਂ ਇਹ ਵੀ ਫਿਰ ਦੇਖੋ ਕਿ RSS ਨੇ ਬੀਜੇਪੀ ਨੂੰ ਕਦੇ ਜਾਂ ਬੀਜੇਪੀ ਦੀ ਲੀਡਰਸ਼ਿਪ ਨੂੰ ਇੰਨਾ ਭੰਡਿਆ? ਪਰ ਤੁਸੀਂ ਤਾਂ ਰੋਜ਼ ਸਟਾਰਟ ਹੀ ਅਕਾਲੀ ਦਲ ਤੋਂ ਹੁੰਦੇ ਹੋ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਕੱਲ ਵੀ ਤੁਸੀਂ ਬੋਲ ਕੇ ਗਏ। ਸਿੰਘ ਸਾਹਿਬਾਨ ਜੀ, ਬੇਨਤੀ ਆ, ਤੁਸੀਂ ਪਟਿਆਲੇ ਜ਼ਿਲ੍ਹੇ ਵਿੱਚ ਆਏ, ਪਟਿਆਲੇ ਜ਼ਿਲ੍ਹੇ ਵਿੱਚ ਸਨੌਰ ਹਲਕੇ 'ਚ ਆ ਕੇ ਗਏ, ਨਾਲ ਲੱਗਦਾ ਘਨੌਰ, ਸਮਾਣਾ, ਰਾਜਪੁਰਾ, ਸ਼ੁਤਰਾਣਾ, ਪਟਿਆਲਾ 2, ਪਟਿਆਲਾ ਸ਼ਹਿਰੀ, ਨਾਭਾ, ਇਹਨਾਂ ਹਲਕਿਆਂ ਦੇ ਵਿੱਚ ਆ ਜਿਹੜੇ ਹਲਕਿਆਂ ਤੁਸੀਂ ਆ ਕੇ ਗਏ, ਜਿਹੜੇ ਹਲਕਿਆਂ ਦੇ ਵਿੱਚ ਕਰਪਸ਼ਨ, ਪਿੰਡ ਪਿੰਡ ਨਸ਼ਾ, ਸਰਪੰਚਾਂ ਦੀਆਂ ਬੋਲੀਆਂ ਲਾ ਕੇ ਪੈਸੇ ਇਹਨਾਂ ਹਲਕਿਆਂ 'ਚ ਆ ਘਨੌਰ, ਸਨੌਰ, ਸਮਾਣੇ 'ਚ ਬੋਲੀਆਂ ਲਾ ਕੇ ਪੈਸੇ ਸਰਪੰਚ ਬਣੇ ਨੇ, ਉਹਨਾਂ ਬਾਰੇ ਬੋਲੇ? ਨਹੀਂ ਬੋਲੇ। ਕੱਲ ਬੀਜੇਪੀ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਬੱਸਾਂ ਯੂਜ਼ ਕੀਤੀਆਂ ਜਾ ਰਹੀਆਂ ਨੇ, ਉਹਦੇ ਬਾਰੇ ਬੋਲੇ? ਨਹੀਂ ਬੋਲੇ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਧਾ ਦਖਲ ਦਿੱਲੀ ਦਾ, ਤੁਸੀਂ ਬੋਲਦੇ ਹੋ? ਨਹੀਂ ਬੋਲਦੇ। ਉਧਰ ਤੁਹਾਡੀ ਕੋਈ ਗੱਲ ਨਹੀਂ ਜਾਂਦੀ। ਇਹ ਗੱਲਾਂ ਹੁਣ ਸਾਨੂੰ ਦੁੱਖ ਪਹੁੰਚਾ ਰਹੀਆਂ ਨੇ ਕਿ ਜਿਹੜੇ ਬੰਦਿਆਂ ਦੇ ਨਾਲ ਤੁਸੀਂ ਸਟੇਜਾਂ ਸਾਂਝੀਆਂ ਕਰ ਰਹੇ ਹੋ, ਜਥੇਦਾਰ ਜੀ, ਇਹ ਲੋਕ ਉਹ ਕਾਲੇ ਪੱਥਰ ਨੇ ਜਿਨ੍ਹਾਂ ਦੇ ਨਾਲ ਕਾਲਖ ਦੇ ਨਾਲ ਜਿਹੜਾ ਕੋਈ ਕੋਲ ਬੈਠੂਗਾ ਉਹ ਵੀ ਕਾਲਾ ਹੋ ਜਾਵੇਗਾ। ਜਿਹੜੇ ਲੋਕ ਅਕਾਲ ਤਖਤ ਸਾਹਿਬ ਦੇ ਗੁਰੂ ਦੇ ਸਾਹਮਣੇ ਐ ਖੜ ਕੇ ਕਹਿ ਦੇਣ ਕਿ ਮੈਂ ਗੁਰੂ ਦੇ ਸਾਹਮਣੇ ਖੜ ਕੇ ਹਾਜ਼ਰ ਨਾਜ਼ਰ ਮੰਨ ਕੇ ਇਹ ਕਹਿਣਾ ਕਿ ਮੈਂ ਕੋਈ ਸੌਦੇ ਸਾਧ ਦੀ ਤਰਦੀਦ ਨਹੀਂ ਕੀਤੀ, ਕੋਈ ਉਹਦੀ ਹਮਾਇਤ ਨਹੀਂ ਕੀਤੀ ਉਹਦੇ ਮਾਫੀ ਦੀ, ਤੇ ਬਾਅਦ ਚੋਂ ਵੀਡੀਓ ਜਨਤਕ ਹੋ ਜਾਵੇ, ਉਹ ਕਾਲੇ ਪੱਥਰਾਂ ਤੋਂ ਘੱਟ ਨਹੀਂ ਹੈਗੇ ਲੋਕ। ਤੇ ਉਹ ਕਾਲੇ ਪੱਥਰ ਅੱਜ ਤੁਸੀਂ ਆਪਣੀ ਝੋਲੀ ਪਵਾਈ ਫਿਰਦੇ ਹੋ, ਉਹ ਕਾਲੇ ਪੱਥਰਾਂ ਨੇ ਸਾਰਾ ਕੁਝ ਕਾਲਾ ਕਰ ਦੇਣਾ। ਇਹ ਲੜਾਈ ਹੁਣ ਸੱਚ ਤੇ ਝੂਠ ਦੀ ਹੈ, ਇਹ ਤੋਂ ਪਿੱਛੇ ਨਹੀਂ ਹਟਾਂਗੇ। ਸੱਚ ਬੋਲਣੋਂ ਕੋਈ ਡਰ ਭੈ ਨਹੀਂ ਚਾਹੀਦਾ। ਜਿਹੜੇ ਨੌਜਵਾਨ ਅਮਰੀਕਾ ਨੇ ਜਹਾਜ਼ਾਂ 'ਚ ਭਰ ਕੇ ਪੰਜਾਬ ਦੀ ਧਰਤੀ ਤੇ ਤਾਰ ਤੇ ਸਿਰ ਤੇ ਦਸਤਾਰ ਨਹੀਂ, ਇਹ ਦੇਸ਼ ਦੀ ਜਿਹੜੀ ਹਕੂਮਤ ਹੈ, ਜਿਹੜੇ ਪ੍ਰਧਾਨ ਮੰਤਰੀ ਨੂੰ ਆਪਾਂ ਕਹਿੰਦੇ ਆ ਕਿ ਪੂਰੇ ਵਰਲਡ ਦੇ ਵਿੱਚ ਬੜਾ ਤਕੜਾ ਸਟਰੋਂਗ ਪ੍ਰਧਾਨ ਮੰਤਰੀ ਆ, ਉਦੋਂ ਲੈ ਕੇ ਤੁਹਾਡੇ ਤੱਕ ਇੱਕ ਸ਼ਬਦ ਨਹੀਂ ਆਇਆ।
ਤੁਸੀਂ ਪੁੱਛਿਆ ਸਰਕਾਰ ਨੂੰ? ਤੁਸੀਂ ਕਹਿੰਦੇ ਹੋ ਯਾਰੀ ਆ, ਯਾਰੀ ਨਹੀਂ ਹੁੰਦੀ ਕਦੇ ਦਿੱਲੀ ਦੇ ਨਾਲ, ਸਮਝੌਤੇ ਹੁੰਦੇ ਨੇ ਮੁੱਦਿਆਂ ਤੇ, ਸ਼ਰਤਾਂ ਤੇ, ਯਾਰੀਆਂ ਨਹੀਂ ਹੁੰਦੀਆਂ। ਤੁਸੀਂ ਕਹਿੰਦੇ ਹੋ ਕਿ ਰਾਘਵ ਚੱਡਾ, ਭਗਵੰਤ ਮਾਨ, ਅਮਿਤ ਸ਼ਾਹ ਨਾਲ ਮੇਰੀ ਕਾਬਲੀਅਤ ਕਰਕੇ ਜੇ ਮੇਰੀ ਸਾਂਝ ਆ ਤਾਂ ਹੈਗੀ ਆ ਤਾਂ ਹੈਗੀ ਆ। ਜਥੇਦਾਰ ਜੀ, ਕਾਬਲੀਅਤ ਕਿਸੇ ਦੀ ਨਹੀਂ ਹੁੰਦੀ। ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਉਹ ਪਦਵੀ ਆ ਜਥੇਦਾਰ ਸਾਹਿਬਾਨ ਦੀ, ਜਿਹੜਾ ਉੱਤੇ ਬਹਿੰਦਾ ਉਹ ਸਤਿਕਾਰਯੋਗ ਹੈ, ਉਹਦੇ ਅੱਗੇ ਸਿਰ ਝੁਕਦਾ ਹਰੇਕ ਦਾ। ਤੇ ਉਹ ਉਹਨਾਂ ਦੀਆਂ ਸਾਂਝਾਂ ਉਹ ਪਦਵੀ ਕਰਕੇ ਤੁਹਾਡੇ ਨਾਲ ਨੇੜਤਾ ਪਾ ਰਹੀਆਂ, ਪਰ ਆਪਾਂ ਨਹੀਂ ਸਮਝ ਰਹੇ। ਜਥੇਦਾਰ ਜੀ, ਤੁਹਾਡੀਆਂ ਬੋਲ ਪਹਿਲਾਂ ਵੀ ਚੁੱਭਦੇ ਸੀ ਬਹੁਤ। ਮੇਰੀ ਤੁਸੀਂ ਫੇਸਬੁੱਕ ਕੱਢ ਕੇ ਦੇਖੋ, ਤੁਹਾਡੀਆਂ ਉਹ ਸਪੀਚਾਂ ਨੂੰ ਅਸੀਂ ਆਪਣੀ ਫੇਸਬੁੱਕ ਤੇ ਮਾਣ ਨਾਲ ਪਾਉਂਦੇ ਸੀ। ਪਰ ਜਦੋਂ ਤੁਸੀਂ ਕਿਹਾ ਕਿ ਰਾਘਵ ਚੱਡੇ ਦੇ ਵਿਆਹ ਤੇ ਮੈਂ ਗਿਆ ਤੇ ਮੇਰੇ ਬੱਚੇ ਪ੍ਰਿਯੰਕਾ ਚੋਪੜਾ ਇੱਕ ਨੱਚਣ ਗਾਉਣ ਵਾਲੀ ਨੂੰ ਮਿਲਣਾ ਚਾਹੁੰਦੇ ਸੀ, ਇਹ ਕੌਮ ਦਾ ਜਥੇਦਾਰ ਕਹੇ ਕਿ ਮੇਰੇ ਬੱਚੇ ਪ੍ਰਿਯੰਕਾ ਚੋਪੜਾ ਨੂੰ ਮਿਲਣਾ ਚਾਹੁੰਦੇ ਸੀ, ਫਿਰ ਗੋਲੀ ਲੰਘਦੀ ਹੈ ਇੱਥੇ ਨੂੰ। ਕਿ ਸਾਡੇ ਜਥੇਦਾਰ ਕਹਿਣ ਕਿ ਮੇਰੇ ਬੱਚੇ ਪ੍ਰਿਯੰਕਾ ਚੋਪੜਾ ਨੂੰ ਇੱਕ ਨੱਚਣ ਗਾਉਣ ਵਾਲੇ ਨੂੰ ਮਿਲਣਾ ਚਾਹੁੰਦੇ ਨੇ, ਇਹਦੇ ਕੀ ਮਾਇਨੇ ਕੱਢੀਏ ਹੁਣ? ਤੁਸੀਂ ਕਹਿੰਦੇ ਹੋ ਯਾਰੀ ਹੈਗੀ ਆ ਤਾਂ ਹੈਗੀ ਆ, ਇਹਦੇ ਕੀ ਮਾਇਨੇ ਕੱਢੀਏ ਹੁਣ? ਜਿਹੜੇ ਲੋਕਾਂ ਨੂੰ ਤੁਸੀਂ ਸਜ਼ਾਵਾਂ ਦੇਣੀਆਂ ਸੀ, ਉਹ ਲੋਕਾਂ ਨਾਲ ਜੱਫੀਆਂ ਪਾ ਕੇ ਸਟੇਜਾਂ ਤੇ ਖੜ ਕੇ ਹੁਣ ਤੁਸੀਂ ਰਾਜਨੀਤਿਕ ਸਫ਼ਰ ਸ਼ੁਰੂ ਕੀਤਾ, ਮੁਬਾਰਕ। ਪਰ ਇਹਨਾਂ ਸਵਾਲਾਂ ਦੇ ਜਵਾਬ ਵੀ ਤੁਹਾਨੂੰ ਦੇਣੇ ਪੈਣੇ ਨੇ। ਜਿਹੜੇ ਅਕਾਲੀ ਦਲ ਦੇ ਵਰਕਰਾਂ ਦਾ ਤੁਸੀਂ ਮਜ਼ਾਕ ਉਡਾ ਰਹੇ ਹੋ ਬੋਗਸ ਕਹਿ ਕਹਿ ਕੇ, ਜਿਹੜੇ ਵਰਕਰ 2017 ਤੋਂ ਬਾਅਦ ਸਰਕਾਰ ਨਹੀਂ ਆਈ, 8 ਸਾਲ ਹੋ ਗਏ ਜਿਨ੍ਹਾਂ ਨੂੰ ਨੰਗੇ ਪਿੰਡੇ ਲੜਦਿਆਂ ਨੂੰ, ਕੀ ਆਪਾਂ ਉਹਨਾਂ ਨੂੰ ਬੋਗਸ ਕਹਿ ਰਹੇ ਹਾਂ? ਤੇ ਕੇਵਲ ਤੇ ਕੇਵਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਗੱਦਾਰ ਲਹਿਰ ਵਾਲੇ ਅਤੇ ਤੁਸੀਂ ਕੀ ਕੇਵਲ ਤੇ ਕੇਵਲ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਅਕਾਲੀ ਦਲ ਨੂੰ ਨਿੰਦਣ ਲਈ ਠੇਕਾ ਲੈ ਲਿਆ? ਕਮੀਆਂ ਅਕਾਲੀ ਦਲ 'ਚ ਹੋਣਗੀਆਂ, ਖਾਮੀਆਂ ਹੋਣਗੀਆਂ, ਕਿਹੜੀ ਪਾਰਟੀ 'ਚ ਨਹੀਂ? ਪਰ ਪੂਰੀ ਦੁਨੀਆ ਦੇ ਵਿੱਚ ਜੇ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਕੋਈ ਪਾਰਟੀ ਰਾਜਨੀਤਿਕ ਝੁਕਦੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਝੁਕਦਾ। ਕਿਹੜੀ ਕਿਹੜੀ ਗੱਲ ਨਹੀਂ ਮੰਨੀ? ਸਾਰੀਆਂ ਗੱਲਾਂ ਮੰਨੀਆਂ ਗਈਆਂ। ਪਰ ਤੁਸੀਂ ਇਲਜ਼ਾਮੇ ਵਿੱਚ ਲੈ ਕੇ ਜਾਣ ਬੁੱਝ ਕੇ ਪਾਰਟੀ ਨੂੰ ਕਮਜ਼ੋਰ ਕਰਨ ਲਈ ਇੱਥੋਂ ਤੱਕ ਤੁਸੀਂ ਕਹਿੰਦੇ ਹੋ ਕਿ ਮਾਨਤਾ ਰੱਦ ਹੁੰਦੀ ਹੈ ਤਾਂ ਹੋ ਜਾਵੇ, ਇਹਦੇ ਕੀ ਮਾਇਨੇ ਕੱਢੀਏ ਜਥੇਦਾਰ ਜੀ? ਆ ਹੱਥ ਬੰਨ੍ਹ ਕੇ ਬੇਨਤੀ ਆ, ਬਹੁਤ ਸਤਿਕਾਰ ਦੇ ਨਾਲ ਤੁਸੀਂ ਜਥੇਦਾਰ ਰਹੇ ਹੋ ਤੇ ਕੌਮ ਹੱਥ ਬੰਨ੍ਹ ਕੇ ਬੇਨਤੀ ਕਰਦੀ ਹੈ ਕਿ ਇਦਾਂ ਦੀਆਂ ਤੁਹਾਡੀਆਂ ਕਾਰਵਾਈਆਂ ਜਿੱਥੇ ਕੌਮ ਦਾ ਮਨ ਦੁਖੀ ਕਰ ਰਹੀਆਂ ਨੇ, ਉੱਥੇ ਅਕਾਲੀ ਦਲ ਦੇ ਵਰਕਰ ਜਿਹੜੇ ਨੰਗੇ ਪਿੰਡੇ ਪੰਜਾਬ ਲਈ ਤੇ ਪੰਥ ਲਈ ਲੜ ਰਹੇ ਨੇ, ਉਹਨਾਂ ਦੇ ਦਿਲ ਦੇ ਵਿੱਚ ਦੁੱਖ ਹੁੰਦਾ ਇਸ ਗੱਲ ਦਾ। ਸੋ ਇਸ ਲਈ ਇਹਨਾਂ ਕਾਲੇ ਪੱਥਰਾਂ ਤੋਂ ਬਚੋ, ਜਿਹੜੇ ਅਕਾਲ ਤਖਤ ਦੇ ਅੱਗੇ ਖੜ ਕੇ ਝੂਠ ਬੋਲ ਕੇ ਮੱਥੇ ਤੇ ਕਾਲਖ ਲਾ ਕੇ ਆ ਗਏ, ਅੱਜ ਤੁਸੀਂ ਉਹਨਾਂ ਨੂੰ ਝੋਲੀ ਪਾਈ ਫਿਰਦੇ ਹੋ। ਇਹ ਸਾਰੀ ਕੌਮ, ਸਾਰਾ ਪੰਜਾਬ ਤੇ ਸਾਰੀ ਦੁਨੀਆ ਦੇਖ ਰਹੀ ਆ। ਸੋ ਇੰਨੀਆਂ ਬੇਨਤੀਆਂ ਲੈ ਕੇ ਪਹੁੰਚੇ ਸੀ। ਬਾਕੀ ਆ ਪਟਿਆਲੇ ਜ਼ਿਲ੍ਹੇ ਦੀ ਸਤਿਕਾਰਯੋਗ ਸਾਰੀ ਲੀਡਰਸ਼ਿਪ ਪਹੁੰਚੀ ਆ। ਅੱਜ ਐਨਕੇ ਸ਼ਰਮਾ ਜੀ ਨਹੀਂ ਪਹੁੰਚ ਸਕੇ, ਤੇ ਮੈਂ ਇਹਨਾਂ ਦਾ, ਉਹਨਾਂ ਵੱਲੋਂ ਵੀ ਤੇ ਪਾਰਟੀ ਵੱਲੋਂ ਵੀ ਧੰਨਵਾਦ ਕਰਦਾ ਸਾਰੇ ਹਲਕੇ ਦੇ ਆਗੂ ਸਾਹਿਬਾਨਾਂ ਦਾ, ਜਿਨ੍ਹਾਂ ਨੇ ਕੱਲੇ ਕੱਲੇ ਹਲਕੇ 'ਚ ਜਾ ਕੇ ਭਰਤੀ ਕੀਤੀ, ਪਿੰਡ ਪਿੰਡ ਜਾ ਕੇ ਭਰਤੀ ਕੀਤੀ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਝੰਡਾ ਲੈ ਕੇ ਚੱਲੇ ਨੇ। ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਵੀ ਕਰਕੇ ਜਾਵਾਂਗੇ ਸਾਰੇ ਕਿ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਇਹ ਜਿਹੜੀਆਂ ਸਕ੍ਰਿਪਟ ਪਤਾ ਨਹੀਂ ਕਿੰਨੇ ਮਹੀਨੇ ਪਹਿਲਾਂ ਲਿਖੀ ਹੋਈ ਹੈ, ਇਹ ਜਿਹੜੀਆਂ ਚਾਲਾਂ ਨੇ, ਇਹਨਾਂ ਤੋਂ ਅਕਾਲੀ ਦਲ ਨੂੰ ਬਚਾਵੇ ਅਤੇ ਪੰਜਾਬ ਦੀ ਚੜ੍ਹਦੀ ਕਲਾ ਲਈ, ਪੰਥ ਦੀ ਚੜ੍ਹਦੀ ਕਲਾ ਲਈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੁਣੌਤੀਆਂ ਨਾਲ ਲੜਨ ਲਈ ਹੋਰ ਮਜ਼ਬੂਤ ਹੋਵੇ।